ਹਾਂਜੀ, ਇਸਿਓ ਆਹ ਨਾ ਪਾਪੜਾ ਬੋਲਦੇ।
ਹਾਂਜੀ।
ਲੇਕਿਨ ਅੱਜ ਕੱਲ ਨਾ ਲੋਕ ਕਿਆ ਕਰਦੇ ਪਏ, ਦਵਾਈਆਂ ਛਿੜਕਦੇ ਨਾ, ਇਸ ਦੀ ਵਜ੍ਹਾ ਨਾਲ ਇਹ ਖਤਮ ਹੋ ਗਿਆ।
ਹੂੰ ਮਰ ਜਾਂਦੀ ਮਰ ਜਾਂਦੀ ਹੈ।
ਹੁਣ ਇੱਥੇ ਦਵਾਈ ਨਹੀਂ ਨਾ ਛਿੜਕੀ ਹੈ ਤੇ
ਹੂੰ।
ਹਾਂਜੀ।
ਦੇਖੋ ਮਤਲਬ ਕਿ ਇਹ ਇੱਥੇ ਮਿਲਿਆ, ਮਤਲਬ ਕਿ ਨਹੀਂ ਤਾਂ ਬਾਕੀ ਜਗ੍ਹਾ ਕਿੱਥੇ ਨਹੀਂ ਇਹ ਮਿਲਦਾ, ਬਹੁਤ ਘੱਟ ਮਤਲਬ ਕਿ। ਔਰ ਇਹ ਹੈ ਬੁਖਾਰ ਤੁਹਾਡਾ ਨਾ ਟੁੱਟੇ ਨਾ, ਇਹਨੂੰ ਪਾਊਡਰ ਹੁਣ ਇਸ ਵਕਤ ਮਤਲਬ ਕਿ ਇਹਨੂੰ ਸੁਕਾ ਕੇ ਰੱਖ ਲੈਣਾ, ਫਿਰ ਇਹਨੂੰ ਨਾ ਇਹਦਾ ਪੀਸ ਕੇ ਤੇ ਇੱਕ ਚਮਚ ਦੇਣਾ ਬੰਦੇ ਨੂੰ ਪਾਣੀ ਨਾਲ, ਗਰਮ ਪਾਣੀ ਨਾਲ, ਮਜਾਲ ਕੇ ਸੁਬਾਹ ਨੂੰ ਬੁਖਾਰ ਰਹਿ ਜਾਏ ਇਸਦਾ ਬੰਦੇ।
ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਪਾਪੜਾ ਕਹਿੰਦੇ ਇਹਨੂੰ ਇੱਥੇ ਹਿਮਾਚਲ ਦੇ ਵਿੱਚ।
ਹਾਂ ਪਾਪ ਹਾਂ ਪਾਪੜਾ ਕਹਿੰਦੇ ਇਹਨੂੰ। ਇਹ ਸਿਰਫ ਤੁਸੀਂ ਦਵਾਈਆਂ ਛਿੜਕਦੇ ਨਾ ਉੱਥੇ ਤਾਂ ਕਰਕੇ ਨਹੀਂ ਆਏ।
ਹੈਗਾ ਸਾਰਾ ਕੁਝ ਪੰਜਾਬ 'ਚ ਹੀ ਹੈ।
ਹਾਂਜੀ, ਪੰਜਾਬ 'ਚ ਵੀ ਹੈ, ਲੇਕਿਨ ਸਿਰਫ ਦਵਾਈ ਦੀ ਵਜ੍ਹਾ ਨਾਲ।
ਹੂੰ। ਰਾਈਟ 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 ਇਹ ਬਹੁਤ ਚੀਜ਼ਾਂ ਖਤਮ ਕਰਤੀਆਂ ਪੰਜਾਬੀਆਂ ਨੇ ਦਵਾਈਆਂ ਛਿੜਕ ਛਿੜਕ ਕੇ।
ਹਾਂਜੀ, ਖਤਮ ਕਰਤੀਆਂ ਇਹ ਦਵਾਈ ਨੇ, ਖਤਮ ਕਰ, ਹਾਂਜੀ, ਦਵਾਈ ਨੇ ਖਤਮ ਕਰਤੀਆਂ। ਇੱਥੇ ਮੇਰੇ ਕੋਲ ਕੱਲ੍ਹ ਪਰਸੋਂ ਬੰਦਾ ਆਇਆ ਹਾਂ ਤੇ ਉਹ ਕਹਿੰਦਾ ਯਾਰ ਇਹ ਮੈਂ ਇੱਥੇ ਤੁਹਾਡੇ ਦੇਖਿਆ ਖੇਤਾਂ 'ਚ, ਬਾਕੀ ਕਹਿੰਦਾ ਕਿਤੇ ਨਹੀਂ, ਮਤਲਬ ਕਿ ਕਿਉਂਕਿ ਅਸੀਂ ਵੀ ਹਿਮਾਚਲ 'ਚ ਵੀ ਕਣਕ 'ਚ ਸਪਰੇਅ ਕਰਦੇ ਤੇ ਉਹ ਖਤਮ ਕਰਦਾ, ਨਹੀਂ ਤਾਂ ਅੱਗੇ ਕਣਕ ਦੇ ਵਿੱਚ ਹੁੰਦਾ ਹੈ।
ਜੀ। ਹੂੰ। ਜੀ ਜੀ ਜੀ। ਹਾਂ, ਇਹਦੇ ਬੀਜ ਮਿਲ ਜਾਣਗੇ ਥੋੜੇ?
ਹਾਂਜੀ,
ਉੱਗ ਜਾਏਗਾ ਇਦਾਂ ਹੀ ਜੇ ਉੱਤੋਂ ਲੈ ਜਾਈਏ ਥੋੜਾ ਬਹੁਤ? ਬੀਜ ਬਣੇ ਨਹੀਂ ਇਹਦੇ ਮੈਨੂੰ ਲੱਗਦਾ ਹੈ ਨਾ ਹਜੇ।
ਇਹ ਵੈਸੇ ਬੀਜ ਹਾਲੇ ਤਾਂ ਬਣਿਆ ਨਹੀਂ ਇੱਦਾਂ, ਮਤਲਬ ਕਿ ਇਹ ਦੇਖੋ, ਹਾਂ ਹਾਂ ਇਹ ਦੇਖੋ, ਇਹ ਬਣ ਰਿਹਾ ਇੱਦਾਂ ਬੀਜ ਨਾ।
ਚਲੋ ਕਿਤੇ ਅੱਗੇ ਆਏ ਤਾਂ ਲੈ ਜਾਵਾਂਗੇ ਜ਼ਰੂਰ, ਹੈ ਨਾ। ਆਪਾਂ ਇਹਨੂੰ ਬਚਾ ਕੇ ਬਚਾਉਨੇ ਆ ਪੰਜਾਬ 'ਚ।
ਹਾਂਜੀ ਹਾਂਜੀ, ਇਹ ਦੇਖੋ, ਇਹ ਇਹ ਬੀਜ ਬਣ ਰਿਹਾ ਹੈ।
ਹਾਂ, ਨਹੀਂ ਠੀਕ ਆ।
ਤੇ ਯਦਿ ਮਤਲਬ ਕਿ ਤੁਸੀਂ ਸਪਰੇਅ ਨਾ ਕਰੋ ਤਾਂ ਇਹ ਆਪਣੇ ਆਪ ਉੱਥੇ ਤਿਆਰ ਹੋ ਜਾਏਗਾ, ਮਤਲਬ ਕਿ ਕੋਈ ਹਵਾ ਦੇ ਨਾਲ ਵੀ ਆ ਜਾਂਦਾ ਬੀਜ ਨਾ, ਇੱਦਾਂ ਹਲਕਾ ਬੀਜ ਹੁੰਦਾ ਇੱਦਾਂ।
ਹਾਂ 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 ਹੂੰ, ਨਹੀਂ ਨਹੀਂ ਠੀਕ ਆ, ਠੀਕ ਆ।
ਹਾਂਜੀ, ਲੇਕਿਨ ਇਹ ਹੈ ਮਤਲਬ ਕਿ ਦੇਖੋ ਦਵਾਈ ਹੈ, ਮੈਡੀਸਨ ਹੈ, ਲੇਕਿਨ ਸਾਨੂੰ ਪਤਾ ਨਹੀਂ, ਇਸਦਾ ਗਿਆਨ ਨਹੀਂ ਹੈ ਸਾਨੂੰ।
ਇਹ ਜਿੱਦਾਂ ਨਾ, ਹਾਂਜੀ ਹਾਂਜੀ ਜੀ, ਬਸ ਇਹੀ ਆ, ਇਹ ਕਿਸੇ ਕਿਸੇ ਨੂੰ ਪਤਾ ਹੀ, ਉਹਨਾਂ ਦੇ ਨਾਲ ਹੀ ਚੱਲੀ ਗਈ ਇਹ ਚੀਜ਼।
ਹਾਂਜੀ ਹਾਂਜੀ ਹਾਂਜੀ, ਬਸ ਔਰ ਲੈ ਲਿਆ
ਜੇ ਕਿਸੇ ਨੇ ਗਿਆਨ ਲੈ ਲਿਆ ਤੇ ਲੈ ਲਿਆ। ਤੇ ਚਲੋ ਹੋਰ ਵੀ ਅਸੀਂ।
ਕਈ ਕਈ ਕੰਮ ਆਉਂਦੀ ਹੈ ਇਹ, ਡਾਈਜੈਸਟਿਵ ਟਰੈਕਟ ਵੀ ਕੰਮ ਆਉਂਦੀ ਹੈ।
ਹੈ ਨਾ।
ਅੱਛਾ ਜੀ।
ਇਹ ਜਿੱਦਾਂ ਆ ਜਾਂਦਾ ਨਾ, ਤੁਸੀਂ ਇਹ ਸੂਣ ਵਾਲੀ ਮਤਲਬ ਕਿ ਜਿੱਦਾਂ ਗੱਭਣ ਮੱਝ ਹੋਵੇ ਨਾ, ਉਹਨੂੰ ਇਹ ਤੁਸੀਂ ਪਾ ਦਿਓ ਤੇ ਬੱਚਾ ਤੁਰੰਤ ਸੁੱਟ ਦੇਗੀ ਇਹ।
ਜੀ ਜੀ ਜੀ। ਅੱਛਾ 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 ਅੱਛਾ।
ਇੰਨੀ ਹੀਟ ਹੈ ਇਸ ਦੇ ਵਿੱਚ, ਮਤਲਬ ਕਿ ਨਾ ਉਹ ਟਾਈਮ ਤੇ ਪਹਿਲੇ ਹੀ, ਮਤਲਬ ਕਿ ਜਿੱਦਾਂ ਉਹ ਕਹਿੰਦੇ ਪਹਿਲੇ ਕਹਿੰਦੇ ਇਹ ਤਰੂਣਾ ਤੇ ਤਰੂ ਜਾਂਦਾ ਡੰਗਰ, ਮਤਲਬ ਕਿ ਉਹ ਟਾਈਮ ਤੇ ਪਹਿਲੇ ਹੀ ਬੱਚਾ ਫੈਂਕ ਦਿੰਦਾ, ਉਹ ਹਿਸਾਬ ਹੈ ਇਸ ਦਾ।
ਇਹ ਜੀ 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 ਜੀ। ਹਾਂ ਜੀ ਜੀ ਜੀ। ਹਾਂ।
ਇੰਨੀ ਹੀਟ ਹੈ ਇਸ ਦੇ ਵਿੱਚ, ਤਾਂ ਹੀ ਇਹ ਬੁਖਾਰ ਨੂੰ ਤੋੜਦਾ ਹੈ।
ਹੂੰ, ਬਿਲਕੁਲ ਬਿਲਕੁਲ।
ਹਾਂਜੀ
ਦੇਖੋ ਜੀ ਕਿੰਨਾ ਵਧੀਆ ਲੱਗ ਰਿਹਾ। ਚਲੋ ਇਹ ਸਬਜ਼ੀਆਂ ਬਾਰੇ ਗੱਲ ਕਰਾਂਗੇ ਆਪਾਂ, ਪਹਿਲਾਂ ਅੱਗੇ ਜਾਈਏ।
ਹਾਂਜੀ
ਦੇਖੋ ਕਿੱਦਾਂ ਵਿੱਚ ਵਿੱਚ ਉੱਗਿਆ ਇਹ। ਆਹ ਦੇ ਹੋਰ ਆ ਦੇਖੋ ਤਾਂ ਭਾਜੀ, ਨੈਚੁਰਲ ਆਰਗੈਨਿਕ ਗੋਭੀ ਲੋਕੀ ਲੱਭਦੇ ਆ।
ਹਾਂਜੀ ਹਾਂਜੀ, ਦੇਖਾ ਪੂਰਾ ਹੈ ਇਸ ਦੇ ਵਿੱਚ।
ਚਲੋ।